ਪਾਣੀ ਬਹੁਤ ਆਇਆ ਪਿਆ ਨਾ,
ਹੂੰ, ਫੁੱਲ ਹੋਇਆ ਪਿਆ।
ਫੁੱਲ ਬਟਾ ਫੁੱਲ ਹੋਇਆ ਪਿਆ। ਇਹ ਹਰੀਕੇ ਵਾਲਾ ਪੁਲ,
ਬੰਗਾਲੀ ਵਾਲਾ।
ਬੰਗਾਲੀ ਵਾਲਾ।
ਹੂੰ।
ਆ ਫੁੱਲ ਹੀ ਅੱਗੇ ਖਾਲੀ ਹੁੰਦੀਆਂ, ਕੋਈ ਕੋਈ ਟਿੱਬੀ ਜਿਹੀ ਵਗਦੀ ਹੁੰਦੀ ਅੱਗੇ ਤਾਂ ਨਾ। ਆ ਜਿੰਨਾ ਵਾਈਟ ਵਾਈਟ ਦਿੰਦਾ ਸਾਰਾ।
ਹਾਂ, ਇਹ ਉਦਣ ਦਾ ਪਾਣੀ ਉਦਣ ਘੱਟ ਸੀ ਜਿੱਦਣ ਪਹਿਲਾਂ ਲੰਘੇ।
ਹਾਂ, ਹੁਣ ਤਾਂ ਮਾੜੇ ਮਾੜੇ ਉਹ ਬੂਝੇ ਜਿਹੇ ਦੀਂਦੇ।
ਹੂੰ, ਇਹ ਉੱਚੇ ਬੜੇ ਨਾ, ਉਹ ਥੱਲੇ ਪਾਣੀ ਡੂੰਘਾ ਬੜਾ ਵਾ।
ਉਹ ਉਧਰ ਵੀ।
ਇਹ ਜੋ ਉੱਤੇ ਤੇ ਉੱਚੇ ਥਾਂ ਜਿਹਦਾ ਪਾਣੀ ਹੈਗਾ ਸੱਤ ਅੱਠ ਫੁੱਟ ਤੋਂ ਉੱਪਰ।
ਹਾਂ, ਤੇ ਆ ਗਈ ਇੱਥੇ।
ਹੂੰ।
ਹਾਂ, ਇੱਥੇ ਆਪਾਂ ਵੀ ਪਹੁੰਚ ਗਏ ਗੁਰੂ ਦੀ ਨਗਰੀ ਹੈ। ਵੇਖੀ ਮਿੰਟ 'ਚ ਹੀ ਰਸ਼ ਪੈ ਜਾਣਾ।
ਹੂੰ, ਟ੍ਰੈਫਿਕ ਬਹੁਤ।
ਹਾਂ ਹਾਂ, ਤੇ ਹੁਣ ਅਸੀਂ ਆ ਗਏ ਆ ਵਾਪਸ ਹਸਪੀਟਲ ਤੋਂ ਤੇ ਰਿਪੋਰਟਾਂ ਆਈਆਂ ਵਾਵਾ ਖਰਾਬ। ਘਰੇ ਜਾ ਕੇ ਤੁਹਾਡੇ ਨਾਲ ਕਰਦੇ ਆ ਸ਼ੇਅਰ। ਤਾਂ ਕਹਿੰਦੇ ਐਡਮਿਟ ਹੋ ਜਾਓ, ਪਰ ਸਰਦਾਰ ਸਾਹਿਬ ਕਹਿੰਦੇ ਨਹੀਂ, ਮੈਂ ਤੇਰੇ ਤੇ ਪੈਸੇ ਨਹੀਂ ਲਾਉਣੇ, ਨਹੀਂ ਲਾਉਣੇ, ਨਹੀਂ ਲਾਉਣੇ।
ਨਾ।
ਸੋ ਅਸੀਂ ਹੁਣ ਜਾ ਰਹੇ ਹਾਂ ਵਾਪਸ ਘਰ ਤੇ ਮੇਂਦ ਬੜੀ ਆਪਾਂ ਜੱਗ ਸਿੰਘ ਨੂੰ ਜਾਂਦੇ ਲੈ ਜਾਂਗੇ।
ਖੁਸ਼ ਨੂੰ।
ਖੁਸ਼ ਨੂੰ। ਮੇਰੀ ਯਾਦਾਸ਼ਤ ਖਰਾਬ ਹੋਣੀ ਸ਼ੁਰੂ ਹੋ ਗਈ ਆ, ਮੈਂ ਬਹੁਤ ਬਿਮਾਰ ਹਾਂ। ਤੇ ਕਿੰਨੀ ਸੋਹਣੀ ਆ ਗਰੀਨਰੀ, ਚਾਰ ਚੁਫੇਰੇ ਗਰੀਨਰੀ ਗਰੀਨਰੀ, ਵਾਓ। ਸੜਕ ਵੀ ਹੁਣ, ਸੜਕਾਂ ਬਹੁਤ ਸੋਹਣੀਆਂ ਬਣ ਗਈਆਂ ਨਾ, ਹੋਰ ਗੱਲਾਂ ਦੀਆਂ ਗੱਲਾਂ।
ਹੂੰ।
ਤੇ ਅੱਜ ਇੰਡੋਸਕੋਪੀ ਹੋਈ, ਇਸ ਕਰਕੇ ਮੇਰੀ ਆਵਾਜ਼ ਥੋੜੀ ਜੀ ਤੁਹਾਨੂੰ ਲੋ ਹੀ ਮਿਲੂਗੀ। ਅੱਗੇ ਤਾਂ ਮੇਰਾ ਸਪੀਕਰ ਏਡਾ ਹੁੰਦਾ, ਸੰਗ ਪਾੜਦੀ ਹੁੰਦੀ ਆ। ਕਿੱਥੇ ਪਹੁੰਚ ਗਏ?
ਅੱਜ ਤਾਂ ਅੰਦਰ ਦਾ ਵਲੌਗ ਬਣਾਇਆ ਡਾਕਟਰਾਂ ਨੇ।
ਅੱਜ ਤਾਂ ਮੇਰੇ ਕੈਮਰੇ ਘੱਲ ਤੇ ਅੰਦਰ। ਤੇ ਅੱਜ ਜਾਂਦੀ ਗੱਡੀ ਸ਼ੋਕ ਦੀ ਘਰਾਂ ਨੂੰ। ਹਰਿਆਲੀ ਕਿੰਨੀ ਹੈ ਨਾ, ਮਾਝੇ ਵਾਲੇ ਪਾਸੇ ਆਪਣੇ ਨਾਲ ਵੀ ਜ਼ਿਆਦੀ ਹੈ ਨਾ।
ਰੋਡ ਆ, ਰੁੱਖ ਰੁੱਖ ਬੜੇ ਲੱਗੇ ਨੇ ਨਾਲ ਨਾਲ।
ਹਾਂ, ਵੈਸੇ ਹੁਣ ਤਾਂ ਆਪਣੇ ਵੀ ਬਹੁਤ ਹਰਿਆਲੀ ਆ। ਤੇ ਰੋਡ ਬਹੁਤ ਹੀ ਪਿਆਰਾ ਹੈ, ਬੜਾ ਸਮੂਥ ਰੋਡ ਆ। ਅੱਗੇ ਅੰਮ੍ਰਿਤਸਰ ਐਂ ਲੱਗਦਾ ਹੁੰਦਾ ਸੀਗਾ ਪਤਾ ਨਹੀਂ ਕਿੱਡੀ ਕੁ ਦੂਰ ਆ ਨਾ,
ਹੂੰ, ਸਮੂਥ ਤਾਂ ਨਹੀਂ ਹੈਗਾ ਏਡਾ, ਪਰ ਠੀਕ ਆ, ਵਧੀਆ ਅੰਜ ਰੋਡ।
ਪਰ ਬਣ ਗਿਆ, ਤੁਸੀਂ ਸ਼ੁਕਰ ਕਰੋ।
ਹੂੰ, ਸਮੂਥ ਨਹੀਂ ਹੈ ਰੋਡ।
ਉਹ ਇਹ ਠੱਕ ਠੱਕ ਤਾਂ ਕਰਦਾ ਹੀ ਆ ਨਾ, ਇਹ ਦੂਸਰਾ ਹੈ ਨਾ ਸੀਮੈਂਟ ਵਾਲਾ ਹੈ, ਹਾਂ।
ਸੀਮੈਂਟ ਸੀਮੈਂਟ ਵਾਲਾ।
ਤੇ ਪਰ ਇੰਨਾ ਸ਼ੁਕਰ ਕਰੋ ਵੀ ਆ ਸਿੱਧਾ ਜਿਹੜਾ ਬਾਈਪਾਸ ਵਾਲਾ ਕੰਮ ਹਨਾ,
ਹੂੰ, ਘੰਟਾ ਲੱਗਦਾ ਇੱਕ
ਘੰਟਾ ਮਸਾਂ ਲੱਗਦਾ। ਨਹੀਂ ਤਾਂ ਪਹਿਲਾਂ ਅੰਮ੍ਰਿਤਸਰ ਜਾਣਾ ਤਾਂ ਐਂ ਲੱਗਦਾ ਹੁੰਦਾ ਸੀ ਜਿਵੇਂ ਪਤਾ ਨਹੀਂ ਕਿੱਡੀ ਕੁ ਦੂਰ ਅੰਮ੍ਰਿਤਸਰ।
ਤੇ ਹੁਣ ਤਾਂ ਹਫ਼ਤੇ 'ਚ ਭਲਾ ਦੋ ਗੇੜੇ ਲਾ ਦੋ ਤਾਂ ਵੀ ਨਹੀਂ ਮਹਿਸੂਸ ਹੁੰਦਾ। ਪਹਿਲਾਂ ਆਪਾਂ ਸਾਲਾਂ ਬੱਧੀ ਆਉਂਦੇ ਹੁੰਦੇ ਸੀ ਕਿਤੇ ਨਾ।
ਹੂੰ, ਬੱਸਾਂ ਤੇ ਜਾਈਦਾ।
ਹਾਂ, ਤੇ ਹੁਣ ਤੁਹਾਨੂੰ ਮੈਨੂੰ ਲੱਗਦਾ ਦੋ ਗੇੜੇ ਤਾਂ ਤੁਸੀਂ ਜਗਸੀਰ ਨਾਲ ਹੀ ਲਾ ਗਏ ਹਨਾ ਥੋੜੇ ਕੁ ਦਿਨ ਪਹਿਲਾਂ।
ਹੂੰ।
ਚਲੋ ਹੁਣ ਚੱਲ ਕੇ ਅਹ, ਖੁਸ਼ ਕੋਲ ਜਾ ਕੇ ਫਿਰ ਮਿਲਦੇ ਆਪਾਂ। ਕੋਚ ਸਾਹਿਬ ਆ ਗਏ, ਕੋਚ ਸਾਹਿਬ ਬੰਦ ਕਰਿਓ। ਕੋਚ ਸਾਹਿਬ ਆ ਗਏ, ਵੇਖੋ ਲੈ ਖੇਡੇ ਐ ਨਹੀਂ, ਲਿਬੜ ਗਏ ਆ। ਹੂੰ
ਅਬ ਜਾ ਕੁੰਡਾ ਪੜਤੇ हैं।
ਆਈ ਨੋ।
ਇੰਨਾ ਜੋਸ਼ ਆ ਗਿਆ, ਕੁੰਡੇ ਪੱਟਣ ਲੱਗ ਪਿਆ ਹੈ।
ਕੁਦਰਤ ਕੱਪੜੇ।
ਹਾਂ, ਖੇਡਿਆ ਤਾਂ ਹੈ ਨਹੀਂ
ਡਾਈ ਬੰਮ ਰੱਖਦੇ ਪਏ। ਸਹੀ ਨਵੇਂ ਕੋਚ ਆਏ ਡੈਡੀ,
ਹਾਂ,
ਹੈ।
ਦੋ ਕੋਚ ਹੋ ਗਏ।
ਲੋਗ।
ਹਾਂ, ਇੱਕ ਬੋਲਿੰਗ ਵਾਸਤੇ ਅਲੱਗ ਆ ਗਿਆ।
ਹੂੰ ਹੂੰ
ਹਾਂ ਡੈਡੀ, ਰਾਜਸਥਾਨ ਦੀ ਟੀਮ 'ਚ ਨੈਟ ਬੋਲਰ ਸੀਗਾ ਜਿਹੜਾ ਹੁਣ ਆਇਆ, ਤੇ ਉਹਦਾ ਭਰਾ ਚੇਨਈ ਦੀ ਟੀਮ 'ਚੋਂ ਖੇਡਦਾ।
ਅੱਛਾ,
ਹਾਂ।
ਹੂੰ ਫਿਰ ਤਾਂ ਤੇਰੇ ਭਾਗ ਖੁੱਲ ਗਏ।
ਹਾਂ, ਵੀ, ਅਹ, ਸ਼ੁਭਮਨ ਗਿੱਲ ਤੇ ਅਰਸ਼ਦੀਪ ਹੋਣਾ ਨਾਲ ਉਹ ਨੈ- ਅਹ, ਲਾਉਂਦਾ ਰਿਹਾ ਕੈਂਪ।
ਫਿਰ ਤਾਂ ਖੁਸ਼ ਖੁਸ਼ ਹੋਈ ਪਈ ਆ, ਫਿਰ ਤਾਂ ਹੋ ਗਈ ਹੈ ਨਾ।
ਕੀ?
ਆ ਗਿਆ ਖੁਸ਼ ਦਾ ਮੈਚ।
ਹੂੰ, ਕਹਿੰਦੇ ਬੋਲਿੰਗ ਲਈ ਸਪੈਸ਼ਲੀ।
ਖੁਸ਼, ਇੱਕ ਬੈਡ ਨਿਊਜ਼ ਸੁਣਾਵਾਂ ਤੇ ਇੱਕ ਗੁੱਡ ਨਿਊਜ਼ ਸੁਣਾਵਾਂ।
ਹੂੰ,
ਪਹਿਲੋਂ ਕਿਹੜੀ ਸੁਣਾਵਾਂ?
ਬੈਡ।
ਬੈਡ ਨਿਊਜ਼ ਇਹ ਆ ਕਿ ਮੈਨੂੰ ਹਸਪੀਟਲ ਵਾਲੇ ਨੇ ਕਿਹਾ ਹੈ ਕਿ ਐਡਮਿਟ ਹੋ ਜਾ।
ਹੂੰ,
ਹਾਂ, ਤੇ
good news, good news.
Good news ਇਹ ਆ ਕਿ ਇੱਧਰ ਹੋ ਪਹਿਲਾਂ ਉਹਦੀ ਸ਼ਕਲ ਤਾਂ ਵਿਖਾ।
ਉਹ ਲੈ ਆ।
ਹੂੰ,
ਗੁੱਡ ਨਿਊਜ਼ ਇਹ ਆ ਕਿ ਸਵੇਰੇ ਅਖੰਡ ਪਾਠ ਆ ਬਾਬੇ ਸਿੱਧੀ।
ਇਹਦਾ ਪਤਾ ਮੈਨੂੰ, ਗੁੱਡ ਨਿਊਜ਼ ਤਾਂ ਪਤਾ।
ਹਮ,
ਆ ਫੜ ਮਰੂੰਡਾ ਵੀ ਲੈ ਆਈ।
ਹੋਰ ਕੀ ਲੈਣਾ?
ਚਲੋ ਜੀ,
ਤਿੰਨ ਚਾਰ ਉਹ ਆਈਸਕ੍ਰੀਮ ਆਉਣਾ ਪੈ ਤੂੰ।
ਆਈਸਕ੍ਰੀਮ ਵੀ ਹੋਣੀ ਆ ਆਪੇ।
ਦੋ ਤੇ ਦੋ ਚਾਰ ਪੰਜ ਲੈ ਆ, ਵੀਹਾਂ ਵੀਹਾਂ ਵਾਲੀਆਂ।
ਹੋਵੇ ਆਈਸਕ੍ਰੀਮ
ਪੰਜ।
ਪੰਜ ਹੀ ਦੋ ਲੈ ਆ।
ਤੇ ਹੋਵੇ ਆਈਸਕ੍ਰੀਮ ਤੇ ਚੱਕ ਖੁਸ਼ ਆਈਸਕ੍ਰੀਮ ਨਾ ਖਾਵੇ, ਇਹ ਕਿੱਦਾਂ ਹੋ ਸਕਦਾ?
ਤਿੰਨ ਲੈ ਆ ਮਰੂੰਡੇ ਵਾਧੂ।
ਕਿਹੜੀ ਆ ਜਿਹੜੀ ਉੱਪਰ ਫੋਟੋ ਜੀ, ਇਹ ਲੈਣੀ?
ਪਤਾ ਨਹੀਂ ਕੋਈ ਕੱਪ ਜਿਹਾ ਲਊਗਾ ਮੈਨੂੰ।
ਫੋਟੋ ਵਾਲੀ ਲੈ ਲਓ।
ਉਹ ਕਿਤੋਂ ਮਿਲੇਗਾ? ਇਹ ਮਹਿੰਗੀ ਹੋਣੀ ਆ।
ਮੇਰੇ ਤੋਂ ਤਾਂ ਪਤਾ ਨਹੀਂ ਖਾਧੀ ਜਾਵੇ ਕਿ ਨਾ ਅੱਜ।
ਤੂੰ ਰਹਿਣ ਦੇ।
ਹਮ ਤੇ ਫਿਰ ਲਈ ਤਾਂ ਨਹੀਂ ਮੇਰੇ ਲਈ ਤਾਂ ਨਹੀਂ ਆਈਸਕ੍ਰੀਮ?
ਹੂੰ ਕੀ ਲਈ ਤੇ ਹੈਗੀ, ਖਾ ਲਾਂਗੇ ਕਿਸੇ ਹੋਰ।
ਹਾਂ, ਤੁਸੀਂ ਖਾਓਗੇ?
ਮੈਨੂੰ ਨਾ ਲਿਓ ਵੀਡੀਓ ਚ।
ਹੈਲੋ,
ਜਾਵੇ ਆਵੇ ਦੱਸਦਾ।
ਕਿਵੇਂ? ਹਾਂ, ਹੁਣ ਆਉਂਦੀ ਆਵਾਜ਼।
ਹੁਣ ਵੀ ਕਿਸੇ ਨੂੰ ਗਾਲਾਂ ਕੱਢਦਾ।
ਦਫਾ ਹੋ ਜਾ,
ਸਹੇਲੀ ਨੂੰ ਦੇਖਣਾ ਹੋਣਾ ਨਾ ਵਲੌਗ ਹੈ।
ਦਬਾਅ ਨਾ ਖਾ ਯਾਰ, ਦਬਾਅ।
ਖਰਾਬ ਹੋ ਗਿਆ, ਬਸ ਬਸ, ਹੁਣ ਖਰਾਬ ਹੋ ਗਿਆ ਦਿਮਾਗ।
ਚੋਦ।
ਬਸ ਹੋਰ ਨਾ ਤਾਂ ਪੜ੍ਹ ਲੈਂਦੇ, ਪੜ੍ਹ ਲੈਂਦੇ ਕੁਛ ਨੂੰ।
ਹੁਣ ਤੂੰ ਖਾਣੇ ਲੱਥੇ, ਮੈਂ ਤੈਨੂੰ ਦੱਸਤਾ ਹੀ।
ਕੰਬਲ ਮੈਨੂੰ ਦੇ, ਮੈਨੂੰ ਠੰਡ ਲੱਗੀ ਜਾਂਦੀ ਆ।
ਹੈਲੋ।
Good morning YouTube family. ਇੱਧਰ ਵੇਖੋ ਸਵੇਰੇ ਸਵੇਰੇ ਹਰਿਆਲੀ ਕਿੰਨੀ ਸੋਹਣੀ ਲੱਗਦੀ ਆ। ਉੱਧਰ ਸੂਰਜ ਵੀ ਆ ਚੁੱਕਿਆ ਆਪਣੇ ਸਿਰ ਤੇ। ਤੇ ਸਾਰਾ ਕੰਮ ਆਪਾਂ ਕਰ ਲਿਆ ਏ ਤੇ ਮੈਂ ਤੁਹਾਨੂੰ ਦੱਸਣਾ ਏ ਕਿ ਆਂਟੀ ਜੀ ਤੇ ਅੰਕਲ ਜੀ ਗਏ ਨੇ ਬਾਬੇ ਸ਼ਹੀਦੀ, ਕਿਉਂਕਿ ਅੱਜ ਆਪਾਂ ਕਰਵਾਉਣਾ ਏ ਅਖੰਡ ਪਾਠ ਸਾਹਿਬ ਉੱਥੇ ਆਰੰਭ। ਤੇ ਉਹ ਗਏ ਨੇ ਉੱਥੇ, ਖੁਸ਼ ਤੇ ਜਗਸੀਰ ਗਏ ਹੋਏ ਨੇ ਪੜ੍ਹਨ। ਤੇ ਇੱਧਰ ਵੇਖੋ ਚਿੜੀਆਂ ਦੀ ਕਿੰਨੀ ਸੋਹਣੀ ਆਵਾਜ਼, ਸ਼ਾਇਦ ਉਹ ਵੇਖੋ ਨਿੱਕੀ ਜਿਹੀ ਚਿੜੀ ਕਿੰਨੀ ਸੋਹਣੀ ਲੱਗਦੀ ਆ। ਕੱਲ੍ਹ ਆਂਟੀ ਜੀ ਹੁਣੀ ਗਏ ਸੀ ਅੰਮ੍ਰਿਤਸਰ ਦਵਾਈ ਲੈਣ, ਕਿਉਂਕਿ ਆਂਟੀ ਜੀ ਦੀ ਤਬੀਅਤ ਕਾਫੀ ਖਰਾਬ ਸੀਗੀ। ਤੇ ਕੱਲ੍ਹ ਉਹਨਾਂ ਨੇ ਕਰਵਾਈਆਂ ਰਿਪੋਰਟਾਂ ਤੇ ਟੈਸਟਾਂ ਵਿੱਚ ਮਤਲਬ ਕਿ ਉਹਨਾਂ ਨੂੰ ਬਹੁਤ ਪ੍ਰੋਬਲਮਸ ਆਈਆਂ ਨੇ, ਇਸ ਕਰਕੇ ਡਾਕਟਰ ਕਹਿੰਦੇ ਸੀ ਕਿ ਉਹਨਾਂ ਨੂੰ ਐਡਮਿਟ ਹੋਣਾ ਪਏਗਾ। ਇੰਨੇ ਦਿਨ ਮਤਲਬ ਆਂਟੀ ਜੀ ਦੀ ਤਬੀਅਤ ਨਾ ਠੀਕ ਹੋਣ ਕਰਕੇ ਹੀ ਆਪਣਾ ਵਲੌਗ ਦੋ ਦਿਨਾਂ ਤੋਂ ਮਤਲਬ ਕਿ ਸਹੀ ਨਹੀਂ ਆ ਰਿਹਾ ਸੀ, ਦੋ ਤਿੰਨਾਂ ਦਿਨਾਂ ਤੋਂ। ਤੇ ਹੁਣ ਆਪਾਂ ਬਾਬਾ ਜੀ ਅੱਗੇ ਅਰਦਾਸ ਕਰਦੇ ਕਿ ਉਹ ਛੇਤੀ ਛੇਤੀ ਠੀਕ ਹੋ ਜਾਣ। ਤੁਸੀਂ ਵੀ ਸਾਰੇ ਜ਼ਰੂਰ ਅਰਦਾਸ ਕਰਿਓ। ਤੇ ਆਪਾਂ ਫਿਰ ਤੋਂ ਰੋਜ਼ ਆਪਾਂ ਡੇਲੀ ਵਲੌਗ ਜਿਵੇਂ ਅੱਗੇ ਪਾਉਂਦੇ ਸੀ ਉਵੇਂ ਪਾਇਆ ਕਰੀਏ। ਤੇ ਇੱਧਰ ਬਾਈ ਨੇ ਵੀ ਆਪਦੀ ਡਿਊਟੀ ਸੰਭਾਲ ਲਈ ਹੈ ਆ ਕੇ। ਇੱਧਰ ਵੇਖੋ ਘਾਹ ਕੱਟਦੇ ਪਏ ਨੇ। ਇੱਧਰ ਆਪਣੇ ਮਸ਼ੀਨ 'ਚ ਕੱਪੜੇ ਸੁੱਕਦੇ ਪਏ ਨੇ ਤੇ ਉਹ ਆਪਣੀ ਰੋਟੀ ਬਣੀ ਹੋਈ ਏ। ਵੇਖੀਏ ਆਜੋ ਕੀ ਬਣਾਇਆ ਸੀ। ਆਂਟੀ ਜੀ ਨੇ ਬਣਾਈ ਸੀ ਅੱਜ ਖਿਚੜੀ, ਕਿਉਂਕਿ ਡਾਕਟਰ ਨੇ ਆਖਿਆ ਵਾ ਕਿ ਤੁਸੀਂ ਖਿਚੜੀ ਖਾਣੀ ਹੈ, ਮਤਲਬ ਹਲਕਾ ਫੁਲਕਾ ਖਾਣਾ ਖਾਣਾ ਹੈ, ਰੋਟੀ ਨਹੀਂ ਖਾਣੀ। ਇਸ ਕਰਕੇ ਉਹਨਾਂ ਨੇ ਅੱਜ ਖਿਚੜੀ ਬਣਾਈ ਸੀ। ਵੇਖੋ ਵੇਖਣ 'ਚ ਕਿੰਨੀ ਵਧੀਆ ਲੱਗਦੀ ਪਈ ਹੈ ਹਨਾ। ਤੇ ਬਾਕੀ ਸਾਰਾ ਆਪਣਾ ਕੰਮ ਹੋ ਚੁੱਕਿਆ ਏ, ਬਸ ਹੁਣ ਆਪਾਂ ਛੱਤ ਤੇ ਕੱਪੜੇ ਸੁੱਕਣੇ ਪਾ ਕੇ ਆਉਣੇ ਆ ਤੇ ਜਿਹੜੀਆਂ ਆਪਣੀਆਂ ਬੈੱਡ ਦੀਆਂ ਬੈੱਡ ਸ਼ੀਟਾਂ ਨੇ ਉਹ ਸੈੱਟ ਕਰਨੀਆਂ ਨੇ ਤੇ ਡੇਜ਼ੀ ਨੂੰ ਆਪਾਂ ਰੋਟੀ ਪਾ ਕੇ ਆਉਣੀ ਏ। ਬਾਕੀ ਸਾਰਾ ਕੰਮ ਹੋ ਚੁੱਕਿਆ ਏ। ਨੂੰ ਇੰਨੀਆਂ ਆਵਾਜ਼ਾਂ ਮਾਰੀਆਂ, ਤੁਹਾਨੂੰ ਕੋਈ ਆਵਾਜ਼ ਸੁਣੀ ਨਹੀਂ?
ਉਹਦੇ ਖੜਕਾ ਵੀ ਬੜਾ ਉਹਦਾ।
ਤਾਂ ਕਰਕੇ ਆ ਡੇਜ਼ੀ ਨੂੰ ਤੁਸੀਂ ਦੁੱਧ ਪਾ ਦਿਓ। ਉਹ ਬਾਈ ਹੁਣ ਡੇਜ਼ੀ ਨੂੰ ਪਾ ਕੇ ਆਊਗਾ ਦੁੱਧ। ਤੇ ਇੱਧਰ ਵੇਖੋ ਆਪਣਾ ਘਾਹ ਦਾ ਕੰਮ ਚੱਲਦਾ ਪਿਆ ਏ। ਬਾਈ ਕਹਿੰਦਾ ਮੈਨੂੰ ਮਸ਼ੀਨ ਦੀ ਆਵਾਜ਼ ਇੰਨੀ ਸੀ ਤਾਂ ਕਰਕੇ ਤੇਰੀ ਆਵਾਜ਼ ਨਹੀਂ ਸੁਣੀ, ਹਾਲਾਂਕਿ ਮੈਂ ਇੰਨੀ ਉੱਚੀ ਉੱਚੀ ਬੋਲੀ ਆ। ਇੱਧਰ ਵੇਖੋ ਇੰਨਾ ਕੁ ਘਾਹ ਰਹਿ ਗਿਆ ਬਸ, ਤੇ ਇੱਧਰ ਵਾਲਾ ਵੀ ਪਿਆ ਵਾ, ਵੇਖੋ ਫੇਰ ਓਡਾ ਓਡਾ ਹੀ ਹੋ ਗਿਆ ਘਾਹ। ਉਹ ਹੁਣ ਬਾਈ ਚੱਲਿਆ ਡੇਜ਼ੀ ਨੂੰ ਦੁੱਧ ਪਾਉਣ ਤੇ ਆਪਾਂ ਚੱਲਦੇ ਆਂ ਵਾਪਸ ਉੱਪਰ, ਵੇਖਦੇ ਆਂ ਆਪਣੇ ਕੰਮਾਂ ਕਾਰਾਂ ਨੂੰ। ਉਹ ਵੇਖੋ ਕਿੰਨੀ ਤੇਜ਼ ਜਾਂਦੇ। ਤੇ ਇੱਥੇ ਅਸੀਂ ਸਵੇਰੇ ਸਵੇਰੇ ਅੱਜ ਇੱਕ ਚੀਜ਼ ਵੇਖੀ ਸੀ, ਗੋਹ ਵੇਖੀ ਸੀ। ਸਵੇਰੇ ਆਉਂਦੇ ਹੀ ਆਉਂਦੇ ਦਰਸ਼ਨ ਕੀਤੇ ਅਸੀਂ।
ਤੇ ਤੁਹਾਨੂੰ ਸ਼ਾਇਦ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਹੋਣਗੀਆਂ। ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਕਿੰਨਾ ਸਕੂਨ ਮਿਲਦਾ ਇਹਨਾਂ ਦੀਆਂ ਆਵਾਜ਼ਾਂ ਸੁਣ ਕੇ। ਤੇ ਆਪਣੇ ਫਲਾਵਰ ਵੀ ਵੇਖੋ ਇੱਧਰ ਕਿੰਨੇ ਸੋਹਣੇ ਲੱਗਦੇ ਆ। ਆਹ ਵਾਲੇ ਤਾਂ ਮੈਨੂੰ ਬਾਹਲੇ ਸੋਹਣੇ ਲੱਗਦੇ ਆ, ਕਿਉਂਕਿ ਇਹਨਾਂ ਦਾ ਕਲਰ ਸਾਰਿਆਂ ਨਾਲੋਂ ਅਲੱਗ ਜਿਹਾ ਏ। ਉਧਰ ਆਪਣੇ ਵਾਈਟ ਫਲਾਵਰ ਵੀ ਹੈਗੇ ਆ, ਵੇਖੋ ਇੱਧਰ। ਹੁਣ ਚੱਲਦੇ ਆ ਆਪਾਂ ਉੱਪਰ, ਡੇਜ਼ੀ ਨੂੰ ਦੁੱਧ ਪਾਤਾ ਏ ਆਪਾਂ। ਉਹ ਆ ਕੀ ਲੈ, ਮੈਨੂੰ ਤਾਂ ਪੁੰਨ ਛੇਤੀ ਨਹੀਂ ਲੱਗ ਗਿਆ। ਇੱਧਰ ਵੇਖੋ, ਡੇਜ਼ੀ ਨੂੰ ਦੁੱਧ ਪਾ ਕੇ ਆਈ ਆ ਤੇ ਮੈਨੂੰ ਚੀਜ਼ੀਆਂ ਵੀ ਲੱਭ ਗਈਆਂ, ਕਿੰਨੇ ਅਮਰੂਦ ਲੱਭ ਗਏ। ਫਲ ਨਾਲ ਦੀ ਨਾਲ ਹੀ ਮਿਲ ਗਿਆ ਮੈਨੂੰ ਤਾਂ, ਹਨਾ। ਵੇਖੋ ਕਿੰਨੇ ਨਾਲ ਇੱਕ ਫਲ ਨਹੀਂ ਮਿਲਿਆ, ਕਿੰਨੇ ਸਾਰੇ ਫਲ ਮਿਲ ਗਏ, ਅਮਰੂਦ ਲੱਭ ਗਏ। ਤੇ ਹੁਣ ਆਪਾਂ ਇਹਨਾਂ ਨੂੰ ਰੱਖਦੇ ਆ ਇੱਥੇ। ਬਾਕੀ ਦੀ ਗੱਲਬਾਤ ਆਪਾਂ ਜਦੋਂ ਆਂਟੀ ਜੀ ਹੁਣੀ ਆਉਣਗੇ ਉਦੋਂ ਕਰਦੇ ਆ। ਅੱਜ ਦਾ ਵਲੌਗ ਆਪਾਂ ਕਰਦੇ ਆ ਇੱਥੇ ਹੀ ਐਂਡ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜੇ ਉਸ ਤੋਂ ਵੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮੈਨੂੰ ਦਿਓ ਇਜਾਜ਼ਤ ਤੇ ਆਪਾਂ ਵਲੌਗ ਕਰਦੇ ਆ ਇੱਥੇ ਹੀ ਐਂਡ। Bye bye.